ਪਰਵਾਸੀ ਮਜ਼ਦੂਰਾਂ ਨੇ ਇੱਕ ਹੋਰ ਕੀਤਾ ਕਾਰਨਾਮਾ ਪਿੰਡ ਢਿੱਲਵਾ ਨੇੜੇ ਤਪਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਪਰਵਾਸੀ ਜੂਨ ਮਹੀਨੇ ਦੇ ਵਿੱਚ ਝੋਨਾ ਲਾਉਣ ਲਈ ਆਉਂਦੇ ਆ ਤੇ ਪਰਵਾਸੀਆਂ ਦਾ ਜਿਹੜਾ ਗਰੁੱਪ ਹੈ ਉਹ ਸਾਰੇ ਦਾ ਸਾਰਾ ਇਕੱਠਾ ਹੀ ਰਹਿੰਦਾ ਹੁੰਦਾ ਜਦੋਂ ਇਹ ਵਾਪਸ ਜਾਂਦੇ ਆ ਝੋਨਾ ਲਾ ਕੇ ਪਿੰਡ ਪਹੁੰਚਦੇ ਆਪਣੇ ਤਾਂ ਇੱਕ ਮੁੰਡਾ ਵਾਪਸ ਨਹੀਂ ਜਾਂਦਾ ਉਹਨਾਂ ਦੇ ਘਰਦਿਆਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਭਾਈ ਸਾਡਾ ਮੁੰਡਾ ਕਿੱਥੇ ਆ ਤਾਂ ਪ੍ਰਵਾਸੀਆਂ ਨੇ ਜਿਹੜਾ ਇਹਨਾਂ ਦਾ ਗਰੁੱਪ ਸੀ ਸਾਰੇ ਗਰੁੱਪ ਨੇ ਟਾਲ ਮਟੋਲ ਕਰਨੀ ਸ਼ੁਰੂ ਕਰ ਦਿੱਤੀ ਤਾਂ ਮੁੰਡੇ ਦੇ ਮਾਪਿਓ ਨੇ ਘਰਦਿਆਂ ਨੇ ਉਥੇ ਰਿਪੋਰਟ ਦਰਜ ਕਰਵਾ ਦਿੱਤੀ ਜਦੋਂ ਪੁੱਛ ਗਏ ਚ ਪੜਤਾਲ ਹੁੰਦੇ ਹਮਾਉਂਦੇ ਪਤਾ ਲੱਗਿਆ ਤਾਂ ਉਹਨਾਂ ਨੂੰ ਲੈ ਕੇ ਜਿਹੜੀ ਪੁਲਿਸ ਹੈ ਤਪਾ ਪੁਲਿਸ ਦੀ ਮਦਦ ਦੇ ਨਾਲ ਜਦੋਂ ਇੱਥੇ ਆਉਂਦੇ ਆ ਤਾਂ ਉਹਨਾਂ ਨੇ ਕੀ ਕੀਤਾ ਜੀ ਜਿਹੜਾ ਮੁੰਡਾ ਸੀਗਾ ਉਹਨੂੰ ਮਾਰ ਕੇ ਉਹਦਾ ਕਤਲ ਕਰਕੇ ਤੇ ਇੱਥੇ ਹੀ ਦੱਬ ਦਿੱਤਾ ਤੇ ਆ ਪਿਛਲੇ ਕੁਝ ਦਿਨਾਂ ਤੋਂ ਨਹਿਰ ਜਿਹੜਾ ਆਪਣੀ ਡਰੇਨ ਆ ਉਹਦੇ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਜਿਹੜੀ ਮੁੰਡੇ ਦੀ ਡੈੱਡ ਬਾਡੀ ਸੀ ਕੀ ਉਹ ਨਹੀਂ ਭਲੀ ਗਈ ਤੇ ਹੁਣ ਜਿਹੜਾ ਹੈਗਾ ਪਾਣੀ ਘਟਣ ਤੋਂ ਬਾਅਦ ਮੁੰਡੇ ਦੀ ਡੈੱਡ ਬਾਡੀ ਪੁਲਿਸ ਨੇ ਇਥੋਂ ਲੱਭੀ ਆ ਕਹਾਣੀ ਸਿਰਫ ਇੰਨੀ ਸੀ ਕਿ ਜਿਹੜਾ ਪ੍ਰਵਾਸੀਆਂ ਦੇ ਗਰੁੱਪ ਦੇ ਵਿੱਚ ਮੁੰਡਾ ਆਇਆ ਸੀ ਉਹਨੇ ਇਹਨਾਂ ਨੂੰ ਕੀ ਆ ਕਿ ਮੈਂ 5000 ਰੁਪਇਆ ਆਪਣੇ ਘਰੇ ਭੇਜਣਾ ਹੈ ਮੈਨੂੰ ਜ਼ਰੂਰੀ ਹੈ ਮੇਰੀ ਮਜਬੂਰੀ ਹੈ ਤਾਂ ਇਸ ਗੱਲ ਨੂੰ ਲੈ ਕੇ ਜੋ ਵੀ ਇਹਨਾਂ ਨੇ ਕੀਤਾ ਬਹੁਤ ਗਲਤ ਕੰਮ ਕੀਤਾ ਤੇ ਇਹਨਾਂ ਨੇ ਉਸ ਮੁੰਡੇ ਦਾ ਕਤਲ ਕਰਕੇ ਇੱਥੇ ਜਿਹੜੀ ਡਰੇਨ ਹੈ ਤਪੇ ਜਾਂ ਉਧਰ ਢਿਲਮਾਂ ਦੇ ਨੇੜੇ ਉੱਥੇ ਦੱਬ ਦਿੱਤਾ ਤੇ ਆ ਹੁਣ ਪੁਲਿਸ ਤਪਾ ਪੁਲਿਸ ਹੈ ਜਿਹੜੀ ਉਹ ਜਿੱਥੇ ਵੀ ਇਹਨਾਂ ਨੇ ਨਿਸ਼ਾਨਦੇਹੀ ਦੱਸੀ ਹੈ ਉਥੋਂ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀ ਮੁੰਡੇ ਦੀ ਕਤਲ ਹੋਈ ਮੁੰਡੇ ਦੀ ਜਿਹੜੀ ਡੈੱਡ ਬੋਡੀ ਹੈ ਉਹਨੂੰ ਕੱਢਿਆ ਜਾਵੇ ਦਿਨੋਂ ਦਿਨ ਇਹ ਨਹੀਂ ਕਿ ਬਾਕੀ ਘਟਨਾ ਨਹੀਂ ਹੁੰਦੀਆਂ ਪਰ ਪ੍ਰਵਾਸੀਆਂ ਦੀਆਂ ਵਧ ਰਹੀਆਂ ਦਿਨੋਂ ਦਿਨ ਘਟਨਾਵਾਂ ਕਿੱਧਰ ਨੂੰ ਜਾ ਰਹੀਆਂ ਇਹ ਤੇ ਐਵੇਂ ਜਿਵੇਂ ਜਿਹੜਾ ਹੁਣ ਇੱਕ ਹੋਰ ਮਾਹੌਲ ਚੱਲਿਆ ਹੋਇਆ ਹੈ ਕਿ ਨਾਰਾ ਦਿੱਤਾ ਗਿਆ ਹੈ ਪ੍ਰਵਾਸੀ ਭਜਾਓ ਪੰਜਾਬ ਬਚਾਓ ਇਹਦੇ ਬਾਰੇ ਵੀ ਤੁਸੀਂ ਆਪਣੇ ਕਮੈਂਟ ਜਰੂਰ ਕਰੋ ਕਿਉਂਕਿ ਦਿਨੋਂ ਦਿਨ ਪ੍ਰਵਾਸੀਆਂ ਦੀਆਂ ਵਾਧੀਆਂ ਹੋਈਆਂ ਹਰਕਤਾਂ ਪੰਜਾਬ ਨੂੰ ਕਿੱਧਰ ਨੂੰ ਲਿਜਾ ਰਹੀ ਹੈ ਹਾਲਾਂਕਿ ਸਾਡੇ ਵੀ ਜਿਹੜੇ ਪੰਜਾਬੀ ਆ ਉਹ ਜਗ੍ਹਾ ਜਗ੍ਹਾ ਜਾ ਕੇ ਕੈਨੇਡਾ ਹੋਵੇ ਅਮਰੀਕਾ ਹੋਵੇ ਜਾਂ ਭਾਰਤ ਦਾ ਕੋਈ ਕੋਨਾ ਹੋਵੇ ਹਰ ਇੱਕ ਜਗ੍ਹਾ ਤੇ ਪੰਜਾਬੀ ਕੰਮ ਕਰਦੇ ਆ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਬੰਦੇ ਜਾਂ ਕੋਈ ਵੀ ਇਨਸਾਨ ਜਾਂ ਕੋਈ ਵੀ ਸੋਸਾਇਟੀ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ ਹੁਣ ਅੱਜ ਇਹ ਇਹਨਾਂ ਦਾ ਕਾਰਨਾਮਾ ਇੱਕ ਹੋਰ ਸਾਹਮਣੇ ਆਇਆ ਜਿਹੜਾ ਜੂਮ ਦੇ ਵਿੱਚ ਪੂਰੇ ਦਾ ਪੂਰਾ ਗਰੁੱਪ ਜਿਹੜਾ ਝੋਨਾ ਲਾਉਣ ਲਈ ਪਿੰਡ ਢਿਲਮਾ ਨੇੜੇ ਤਪਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਆਉਂਦਾ ਤੇ ਸਿਰਫ ਔਰ ਸਿਰਫ 5000 ਰੁਪਈਆ ਪਿੰਡ ਭੇਜਣ ਦੇ ਉੱਤੇ ਜਿਹੜੀ ਗੱਲਬਾਤ ਹੁੰਦੀ ਹੈ ਤੇ ਮੁੰਡੇ ਦਾ ਕਤਲ ਹੋ ਜਾਂਦਾ ਤੇ ਇਸ ਕਰਕੇ ਸਾਰੇ ਹੀ ਸੋਚਣ ਲਈ ਮਜਬੂਰ ਹੈ ਜ਼ਰੂਰ ਕਮੈਂਟ ਕਰਿਓ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਉਹਨਾਂ ਤੇ ਗੌਰ ਕੀਤੀ ਜਾ ਸਕੇ ਉਹਨਾਂ ਤੋਂ ਬਚਿਆ ਜਾ ਸਕੇ ਹਰੇਕ ਬੰਦੇ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖਿਆ ਜਾਵੇ ਤਾਂ ਕਿ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਉਹਨਾਂ ਤੋਂ ਬਚਿਆ ਜਾ ਸਕੇ ਆਪਣੇ ਕਮੈਂਟ ਜ਼ਰੂਰ ਕਰਿਓ ਜੇਕਰ ਇਥੋਂ ਤੱਕ ਵੀਡੀਓ ਸੁਣੀ ਹੀ ਹੈ ਤਾਂ ਨੂੰ ਸ਼ੇਅਰ ਵੀ ਜ਼ਰੂਰ ਕਰ ਲਿਓ